ਨਾਲੇ ਮੇਰੀ ਗੱਲ ਸੁਣ, ਪੰਜ ਹਜ਼ਾਰ ਰੁਪਇਆ ਲਿਆ ਕੇ ਦੇ ਮੈਨੂੰ।
ਕਿਉਂ, ਤੂੰ ਪੰਜ ਹਜ਼ਾਰ ਕੀ ਕਰਨਾ?
ਉਹ ਤੇਰੀ ਮਾਂ ਬਿਮਾਰ ਹੈ, ਉਹਨੂੰ ਲੈ ਕੇ ਜਾਣਾ ਮੈਂ, ਉਹਨੂੰ ਦਿਖਾ ਕੇ।
ਉਹਨੂੰ ਦਵਾਈ ਦਵਾਈ ਤਾਂ ਜਾਣੇ ਯਾਰ, ਹੁਣ ਲੈ ਦੇ ਲੈ ਦੇ ਦੇ ਮੈਂ ਸਾਰਿਆਂ ਨੂੰ ਪਾਉਣ ਮੈਂ ਪੈਸੇ।
ਓਏ ਠੀਕ ਨਹੀਂ ਉਹ, ਜੇ ਠੀਕ ਹੁੰਦੀ ਮੈਂ ਤੈਨੂੰ ਕਹਿੰਦਾ ਕਿਉਂ?
ਮੈਂ ਤੈਨੂੰ ਗੋਲੀਆਂ ਲਿਆ ਕੇ ਦਿੰਦਾ ਨੀਂਦ ਵਾਲੀਆਂ, ਠੀਕ ਹੈ? ਬੁੜੀ ਨੂੰ ਤਾਂ ਨੀਂਦ ਵਾਲੀਆਂ ਗੋਲੀਆਂ ਪਾ ਤੂੰ, ਤੇ ਇਹਦੇ ਵਾਲਾ ਕੰਮ ਮੈਂ ਆਪੇ ਕਰੂੰਗਾ।
ਲੈ ਫੜ ਦੁੱਧ, ਆ ਲੈ ਤੇਰੀ ਦਵਾਈ।
ਤੇ ਦਵਾਈ ਤਾਂ ਪੁੱਤ ਮੈਂ ਨਾਲੇ ਲੈ ਲਈ ਸੀਗੀ।
ਇਹ ਨਾ ਬੇਬੇ ਡਾਕਟਰ ਨੇ ਹੋਰ ਗੋਲੀ ਲਾਈ ਐ, ਇਹ ਰਹਿ ਗਈ ਸੀਗੀ।
ਮੰਮੀ, ਡੈਡੀ ਕਿੱਥੇ ਐ?
ਹਾਂ, ਅੰਦਰ ਹੀ ਬੈਠੇ ਹੋਣੇ। ਕਿਉਂ?
ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਹਾਂ ਦੱਸ।
ਮੈਨੂੰ ਬੁਲਟ ਦਵਾ ਦਿਓ।
ਲੈ ਪੁੱਤ, ਆ ਹੁਣ ਤਾਂ ਇੰਨੇ ਪੈਸੇ ਆਪਾਂ ਟਰੈਕਟਰ ਤੇ ਲਾ ਕੇ ਹਟਿਆਂਗੇ, ਹੁਣ ਇੰਨਾ ਮਹਿੰਗਾ ਬੁਲਟ ਆਊਗਾ। ਤੇਰੇ ਕੋਲ ਹੈਗਾ ਤਾਂ ਹੈਗਾ ਮੋਟਰਸਾਈਕਲ ਆਹ ਵਧੀਆ।
ਨਾ ਮੰਮੀ, ਮੈਂ ਤਾਂ ਬੁਲਟ ਲੈਣਾ ਗਾ।
ਐ ਨੀ ਪੁੱਤ ਕਰਦੇ ਹੁੰਦੇ।
ਉਹ ਕੀ ਹੋ ਗਿਆ?
ਹੋਣਾ ਕੀ ਸੀ, ਕਹਿੰਦਾ ਮੈਨੂੰ ਬੁਲਟ ਲੈ ਕੇ ਦਿਓ। ਮੈਂ ਆਖਿਆ ਚੱਲ ਭਾਈ ਠਹਿਰ ਕੇ ਲੈ ਦਾਂਗੇ, ਨਾਲੇ ਹਲੇ ਤਾਂ ਇੱਥੋਂ ਸਾਹਮਣਾ ਵੀ ਨਹੀਂ ਹੈਗਾ।
ਉਹ ਮੋਟਰਸਾਈਕਲ ਹੈ ਤਾਂ ਹੈਗਾ, ਹੁਣ ਤੂੰ ਚੰਗਾ ਮੋਟਰਸਾਈਕਲ ਤੇ ਸਕੂਲ ਜਾਣਾ ਹੈਗਾ ਹੈ।
ਨਾ ਡੈਡੀ, ਮੈਂ ਤਾਂ ਬੁਲਟ ਹੀ ਲੈ ਕੇ ਜਾਊਂ ਸਕੂਲ, ਨਹੀਂ ਮੈਂ ਜਾਂਦਾ ਨਹੀਂ।
ਬਸ ਐ ਮੇਰੀ ਰੀਸੋ ਰੀਸ ਅਗੇ ਹੋਰ ਮੁੰਡਿਆਂ ਕੋਲੇ ਹੈਗੇ ਨੇ, ਮੇਰੇ ਦੋਸਤਾਂ ਕੋਲੇ।
ਲੈ ਤਾਂ ਲੋਕਾਂ ਕੋਲ ਤਾਂ ਗੱਡੀਆਂ ਵੀ ਨੇ, ਜਹਾਜ਼ ਵੀ ਹੈਗੇ ਨੇ, ਹੁਣ ਕਿਹਦੀ ਕਿਹਦੀ ਰਿਸਕ ਕਰੀ ਜਾਵਾਂਗੇ?
ਨਾ ਡੈਡੀ, ਬੁਲਟ ਤੇ ਜਾਊਂਗਾ ਤਾਂ ਸਕੂਲ।
ਚੱਲ ਕੋਈ ਨਹੀਂ, ਦੇਖਦੇ ਆ ਫਿਰ। ਆ ਬਣਾ ਲਈ ਰੋਟੀ ਰਾਟੀ?
ਸਾਰੀਆਂ ਚੱਲ ਖੇੜਿਆ ਪੁੱਤ, ਸਾਰੀਆਂ ਦਾਲਾਂ ਦੂਲਾਂ ਤੋਂ ਜੀ ਜੱਕਿਆ ਪਿਆ।
ਮੰਮੀ, ਮੈਂ ਖੇਡਣ ਜਾਂਦਾ।
ਮੈਂ ਕਿਹਾ ਚੱਲ ਚੁੱਬੜਾਂ ਦੀ ਚਟਣੀ ਬਣਾਉਣੀ ਆ।
ਚੱਲ ਬਣਾ ਲਾ ਫਿਰ, ਮੈਂ ਵੀ ਖੇਤ ਖੂਤ ਦਾ ਦੇਖਣਾ ਹੈਗਾ।
ਇੱਥੇ ਬੈਠੋ, ਮੇਰੀ ਗੱਲ ਸੁਣੋ। ਗੱਗੂ ਸਾਹਮਣੇ ਤੇ ਚੱਲ ਮੈਂ ਜਾਣ ਕੇ ਨਹੀਂ ਆਖਿਆ, ਮੈਂ ਐਂ ਕਹਿੰਦੀ ਸੀ ਆਹ ਬੁਲਟ ਵਾਲੀ ਗੱਲ ਤਾਂ ਵਧੀਆ, ਆਪਾਂ ਰਾਣੀ ਤੋਂ ਪੈਸੇ ਮੰਗਦੇ ਹੋ ਜਾਂਗੇ, ਕਹਿ ਦਾਂਗੇ ਭਾਈ ਹੁਣ ਮੁੰਡਾ ਅੜੀ ਕਰੀ ਬੈਠਾ, ਕਹਿੰਦਾ ਮੈਨੂੰ ਬੁਲਟ ਲੈ ਕੇ ਦਿਓ।
ਹਾਂ, ਗੱਲ ਤਾਂ ਠੀਕ ਹੈਗੀ ਹੈ ਨਾ, ਐਂ ਤਾਂ ਪੈਸੇ ਨਿਕਲਦੇ ਨਹੀਂ ਆਪਣੇ ਐਂ ਤਾਂ।
ਤੇ ਹੋਰ ਹੁਣ ਬਹਾਨੇ ਨਾਲ ਆਪਣੇ ਪੈਸੇ, ਹਾਂ ਬਹਾਨੇ ਨਾਲ ਨਿਕਲੇ ਆਉਣਗੇ ਪੈਸੇ। ਨਾਲੇ ਗੱਗੂ ਦਾ ਤਾਂ ਕਰਦੀ ਵਾਲਾ ਜਰਕ ਦੇਣੇ ਦੇ ਦੂ ਇਹਦਾ ਕਰਕੇ ਤਾਂ।
ਹੂੰ ਹਾਂ, ਸਹੀ ਗੱਲ ਹੈਗੀ। ਫਿਰ ਐਂ ਕਰ, ਉਹਨੂੰ ਦੁਬਾਰੇ ਫੋਨ ਲਾਉਣੇ ਫਿਰ
ਹੋਰ ਦੁਬਾਰੇ ਫੋਨ ਲਾਓ।
ਵੀ ਭਾਈ ਸਾਡੇ ਤਾਂ ਘਰੇ ਕਲੇਸ਼ ਪੈ ਰਿਹਾ ਹੈਗਾ।
ਤੇ ਹੋਰ ਹੁਣ ਕਹ ਮੁੰਡਾ ਭਾਈ ਜੇ ਕੁਛ ਕਰ ਕਰਾ ਗਿਆ, ਅਸੀਂ ਦੱਸ ਕੀ ਕਰਾਂਗੇ ਫਿਰ? ਕੱਲਾ ਜਵਾਕ ਆ ਸਾਡੇ, ਜਵਾਕ ਦਾ ਕੀ ਪਤਾ ਹਰਖ ਚ ਆਇਆ ਕੀ ਕਰ ਜੇ।
ਸਹੀ ਹੈ। ਹੂੰ, ਕਰਾਂ ਫੋਨ ਮੈਂ ਉਹਨੂੰ ਫਿਰ?
ਕਰ ਲੋ ਕਰ ਲੋ ਫੋਨ, ਨਾਲੇ ਤਾਂ ਬਹਾਨੇ ਨਾਲ ਪੈਸੇ ਨਿਕਲੇ ਆਉਣਗੇ। ਨਾਲੇ ਚੱਲ ਜਵਾਕ ਜਦੋਂ ਕਹਿੰਦੇ ਹੀ ਆ, ਜਵਾਕਾਂ ਦੀ ਤਾਂ ਮੰਨਣੀ ਪੈਂਦੀ ਆ ਫਿਰ। ਉਹ ਕਹਿੰਦਾ ਨਹੀਂ ਫਿਰ ਮੈਂ ਤਾਂ ਪੜ੍ਹਦਾ ਨਹੀਂ, ਕੀ ਕਰਾਂਗੇ ਫਿਰ?
ਹੋਰ ਇਹ ਤਾਂ ਪੰਗਾ ਹੈਗਾ, ਹੁਣ ਆਪਦੇ ਜਿੱਡਾ ਹੀ ਹੋ ਰਿਹਾ ਹੈਗਾ, ਗੱਭਰੂ ਹੋ ਗਿਆ, ਕੋਈ ਨਾ ਜਾਣੀ ਕੋਈ ਹੋਰ ਗੱਲ ਹੋ ਗਈ ਉਨੀ ਇੱਕੀ, ਫਿਰ ਕਿਹਨੂੰ ਮੂੰਹ ਦਿਖਾਵਾਂਗੇ?
ਉਹੀ ਤਾਂ ਗੱਲ ਆ, ਜਵਾਕਾਂ ਦਾ ਅੱਜ ਕੱਲ੍ਹ ਦਿਆਂ ਦਾ ਹਰਖਾ ਭੈੜਾ। ਫੋਨ ਲਾ ਲਓ ਰਾਣੀ ਨੂੰ, ਕਹਿੰਦੇ ਭਾਈ ਗੱਗੂ ਤਾਂ ਮੋਟਰਸਾਈਕਲ ਤੇ ਅੜੀ ਲਾਈ ਬੈਠਾ, ਅਸੀਂ ਤਾਂ ਹੁਣ ਜਵਾਕ ਨੂੰ ਚੀਜ਼ ਲੈ ਕੇ ਦੇਣੀ ਹੋਈ ਆ।
ਹੂੰ
ਦੇਖ
ਫੋਨ ਕਰ ਦੇ।
ਹੋਰ ਕਰ ਲਓ ਫੋਨ।
ਸਹੀ ਗੱਲ ਹੈ ਤੇਰੀ।
ਚੱਲ ਵਧੀਆ, ਊਂ ਤਾਂ ਕੁੜੀ ਜਿੰਨਾ ਹੀ ਲੈਂਦੀ ਹੈਗੀ ਪੈਸੇ ਦੇਣ ਦਾ, ਬਹਾਨੇ ਨਾਲ ਪੈਸੇ ਨਿਕਲ ਆਉਣਗੇ, ਨਾਲੇ ਚੱਲ ਆਪਦੀ ਚੀਜ਼ ਬਣ ਜੂ।
ਹੈਲੋ।
ਉਹ ਹਾਂ ਭਾਈ, ਬਸ ਠੀਕ ਠਾਕ ਹੀ ਹੈਗਾ। ਕਾਹਦੇ ਠੀਕ ਐ ਤੇ ਕਾਹਦੇ ਨਾ ਠੀਕ ਹੈਗੇ। ਉਹ ਗੱਲ ਕੀ ਹੋਣੀ ਸੀਗੀ, ਆ ਹੁਣ ਬੱਬੂ ਅੜੀ ਲਾਈ ਬੈਠਾ, ਕਹਿੰਦਾ ਮੈਂ ਤਾਂ ਬੁਲਟ ਲੈਣਾ ਹੈਗਾ। ਹੁਣ ਕੀ ਕਰੀਏ ਭਾਈ, ਜੇ ਜਵਾਕਾਂ ਦੀ ਨਹੀਂ ਮੰਨਦੇ ਤਾਂ ਮਰਦੇ ਹੈਗੇ ਹੈਂ, ਜੇ ਮੰਨਦੇ ਆ ਤਾਂ ਤੈਨੂੰ ਪਤਾ ਹੀ ਹੈਗਾ ਪੈਸੇ ਲੱਗਣਗੇ। ਦਵਾ ਤਾਂ ਭਾਈ ਦੇਵਾਂਗੇ, ਗੱਲ ਹੁਣ ਐ ਬੁਲਟ ਕਿਹੜਾ ਹੁਣ ਐਂ ਆ ਜਾਊਗਾ ਹੈਂ, ਲੱਖ ਡੇਢ ਲੱਖ ਰੁਪਈਆ ਲੱਗੂਗਾ। ਤੇ ਫਿਰ ਗੱਲ ਤਾਂ ਫਿਰ ਉਹੀ, ਫਿਰ ਪੈਸੇ ਲੱਗਣਗੇ, ਗੱਲ ਤਾਂ ਇਹੀ ਕਰਦੇ ਹੈਗੇ। ਫਿਰ ਹੁਣ ਜੇ ਨਹੀਂ ਮੰਨਦੇ ਭਾਈ, ਫਿਰ ਉਹ ਕਹਿੰਦਾ ਮੈਂ ਤਾਂ ਕੁਝ ਖਾ ਕੇ ਮਰੂੰਗਾ। ਫਿਰ ਆ ਆਹੀ ਤਾਂ ਫਿਰ ਮੈਂ ਕਹੀ ਜਾਂਦਾ ਵੀ ਦਬਾਉਣਾ ਪਊਗਾ। ਮਦਦ ਤਾਂ ਭਾਈ ਇਹੀ ਹੈਗੀ, ਦੇਖ ਜਿਹੜੇ ਤੁਸੀਂ ਕਰ ਸਕਦੇ ਹੋਗੇ ਵੀ ਜਿਹੜੇ ਭਾਈ ਰਹਿੰਦੇ ਪੈਸੇ ਤੁਸੀਂ ਭਾਈ ਦੇ ਕੇ ਜਾਓ।
ਬਾਈ ਬੰਨ ਸੁੱਬ ਤਾਂ ਕਰੀ ਜਾਂਦੇ ਆ, ਕੀ ਕਰੀਏ, ਕਿਸੇ ਪਾਸੋਂ ਹੱਥ ਹੀ ਨਹੀਂ ਪੈਂਦਾ।
ਲੈ ਹੁਣ ਫਿਰ ਸੋਨੂੰ ਤਾਂ ਭਾਈ ਬਣਦੇ ਹੀ ਨਹੀਂ ਹੈਗੇ, ਹੁਣ ਐ ਕੀ ਕਰੀਏ ਫਿਰ, ਮੈਂ ਹੁਣ ਆਪਦਾ ਮੁੰਡਾ ਮਰਵਾ ਲਾਂ?
ਚੱਲ ਕੋਈ ਨਾ ਬਾਈ, ਹੁਣ ਕੀ ਕਰੀਏ ਜਦੋਂ ਕੋਈ ਹੱਥ ਹੀ ਨਹੀਂ ਪੈ ਰਿਹਾ, ਕਰ ਦਾਂਗੇ ਬਾਈ ਕੋਈ ਨਾ।
ਦੇਖ ਰਾਣੀ, ਮੇਰੀ ਗੱਲ ਸੁਣ, ਐ ਨਹੀਂ ਲੋਟ ਆਉਂਦਾ ਭਾਈ, ਠੀਕ ਹੈ? ਜਿਹੜੇ ਮੂੰਹ ਨਾਲ ਤੂੰ ਪੈਸੇ ਇੱਥੋਂ ਲੈ ਕੇ ਗਈ ਸੀਗੀ, ਉਹ ਸਾਡੇ ਪੈਸੇ ਮੋੜ ਕੇ ਜਾਓ।
ਚੱਲ ਫਿਰ ਅਸੀਂ ਐਂ ਕਰਦੇ ਹਾਂ ਬਾਈ, ਹੁਣ ਆਹ ਮਹੀਨੇ ਨੂੰ ਝੋਟੀ ਵੇਚ ਵਿਕ ਜੂਗੀ ਤੇ ਫਿਰ ਝੋਟੀ ਵੇਚ ਕੇ ਤੁਹਾਡੇ ਸਾਰੇ ਪੈਸੇ ਦੇ ਦਾਂਗੇ।
ਹਾਂ, ਜਿੱਥੋਂ ਮਰਜ਼ੀ ਲਿਆਓ, ਕੋਈ ਗੱਲ ਨਹੀਂ। ਠੀਕ ਹੈ, ਠੀਕ ਹੈ, ਬਸ ਠੀਕ ਹੈ, ਹਾਂ ਚੰਗਾ। ਕਰ ਹੋਰ ਕਰਤਾ।
ਕਰ ਲਿਆ ਸੀ ਫੋਨ? ਕੀ ਕਹਿੰਦੀ ਰਾਣੀ?
ਬਸ ਘਿਣੇ ਜੇ ਪਾਉਂਦੀ ਸੀਗੀ ਤੇ ਆ ਕੇ ਬਣਦੇ ਨਹੀਂਗੇ ਸਾਨੂੰ ਤਾਂ ਪੈਸੇ, ਵੀ ਅਸੀਂ ਕਿੱਥੋਂ ਲਏ।
ਲੈ ਐਂ ਕਹਣੇ ਪਾਈ ਜਾਊਗੇ ਤਾਂ।
ਮੈਂ ਕਿਹਾ ਭਾਈ ਜਿੱਥੋਂ ਮਰਜ਼ੀ ਲਿਆਓ, ਸਾਨੂੰ ਨਹੀਂ ਪਤਾ ਹੈਗਾ। ਤੇ ਫਿਰ ਕਹਿੰਦੀ ਆ ਕਿ ਚੱਲ ਭਾਈ ਅਸੀਂ ਝੋਟੀ ਵੇਚ ਦਿੰਦੇ ਹੈਗੇ। ਮੈਂ ਕਿਹਾ ਵੇਚ ਦਿਓ।
ਚੱਲ ਵੇਚ ਦੋ ਭਾਈ, ਹੁਣ ਕੁਛ ਮਰਜ਼ੀ ਵੇਚੋ, ਸਾਡੇ ਤਾਂ ਦੇਣੇ ਪੈਣਗੇ ਤੁਹਾਨੂੰ।
ਹਾਂ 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 ਤੇ ਉਹ ਕਹਿੰਦੀ ਮੈਂ ਦੋ ਚਾਰ ਦਿਨਾਂ ਚ ਦੇ ਜਾਂਦੀ ਪੈਸੇ।
ਚੱਲ ਵਧੀਆ, ਨਿਕਲ ਆਉਣਗੇ ਪਰੇ।
ਹੂੰ
ਆ ਦੇਖ ਲੈ, ਹੁਣ ਫੋਨ ਕਰੇ ਤਾਂ ਕੋਈ ਤਾਂ ਮਸਲਾ ਹੱਲ ਹੋਊਗਾ, ਜੇ ਨਾ ਫੋਨ ਕਰੀਏ ਉਹ ਤਾਂ ਆਪ ਤੋਂ ਨਾ ਹੀ ਨਹੀਂ ਲੈਂਦੇ ਹੈਗੇ।
ਹਾਂ, ਇਹ ਤਾਂ ਹੈ, ਦੇਣ ਵਾਲਾ ਤਾਂ ਨਾਲੇ ਬ- ਕਹਿੰਦੇ ਹੀ ਨਹੀਂ ਹੁੰਦਾ।
ਹਾਂ ਵੀ ਭਾਈ ਲੈ ਲਓ ਜਾਂ ਬਣ ਗਏ, ਪੈਸੇ ਵਾਧੂ ਆਉਂਦੇ ਨਹੀਂ, ਅਗਲਾ ਦੇਣ ਦਾ ਨਾਂ ਨਹੀਂ ਲੈਂਦਾ, ਵਾਧੂ ਕਿਹਦੇ ਕੋਲੇ ਹੁੰਦੇ ਨੇ।
ਗੱਲ ਤਾਂ ਫਿਰ ਇਹੀ ਹੈਗੀ, ਗੱਲ ਤਾਂ ਇਹੀ ਹੈਗੀ। ਚੱਲ ਮੈਂ ਕਰਤਾ ਫੋਨ ਤੇ, ਚੱਲ ਹੁਣ ਆਪੇ ਦੇ ਜਾਣਗੇ।
ਚੱਲ ਵਧੀਆ ਕੀਤਾ।
ਹਾਂ।
ਰਾਣੀ, ਪਾਣੀ ਲਿਆ। ਰਾਣੀ,
ਹਾਂ।
ਕਿੱਥੇ ਆ ਸੁਰਤ ਤੇਰੀ?
ਸੁਰਤ ਤਾਂ ਜੀ ਕੀ ਕਰਾਂ, ਮੈਂ ਤਾਂ ਫਸੇ ਫਸੇ ਪਏ ਆਪਾਂ ਤਾਂ।
ਕੀ ਹੋ ਗਿਆ?
ਫੋਨ ਆਇਆ ਸੀ ਬਾਈ ਦਾ।
ਅੱਛਾ, ਕੀ ਕਹਿੰਦਾ ਸੀਗਾ?
ਉਹ ਕਹਿੰਦੇ ਵੀ ਗੱਗੂ ਅੜੀ ਕਰੀ ਬੈਠਾ ਵੀ ਮੈਂ ਬੁਲਟ ਲੈਣਾ ਗਾ, ਪੈਸਿਆਂ ਨੂੰ ਕਹਿੰਦਾ ਸੀਗਾ।
ਤੇ ਗੱਗੂ ਕਹਿੰਦਾ ਜੇ ਬੁਲਟ ਲੈ ਕੇ ਦੇਊਂਗਾ ਤਾਂ ਮੈਂ ਪੜੂੰਗਾ, ਨਹੀਂ ਮੈਂ ਕੁਛ ਖਾ ਕੇ ਮਰ ਜੂੰਗਾ।
ਲੈ ਭੋਰਾ ਭਰ ਜਵਾਕ ਐ ਤੂੰ, ਤੇਰੇ ਪੜ੍ਹਨ ਲਿਖਣ ਦੇ ਦਿਨ ਹੈਗੇ, ਬੁਲਟ ਤੇ ਗੇੜੀਆਂ ਦੇਣ ਦੇ ਦਿਨ ਤਾਂ ਨਹੀਂ ਗੇ।
ਉਹ ਤਾਂ ਫਿਰ ਜਵਾਕ ਆਈ, ਉਹਨੂੰ ਹੁਣ ਕੀ ਪਤਾ ਗਾ।
ਹੋਰ ਰੀਸੋ ਰੀਸ ਜਵਾਕ ਤਾਂ ਫਿਰ ਦੂਜਿਆਂ ਨੂੰ ਦੇਖ ਕੇ ਮੰਗ ਕਰ ਲੈਂਦੇ ਹੈਗੇ।
ਦੂਜਿਆਂ ਨੂੰ ਦੇਖ ਕੇ ਮੰਗਦੇ ਆ।
ਹਾਂ।
ਤੇ ਹੁਣ ਬਾਈ ਐਂ ਫਸਿਆ ਗਾ ਵੀ ਜੇ ਬੁਲਟ ਨਹੀਂ ਲੈ ਕੇ ਦਿੰਦਾ ਤਾਂ ਉਹ ਨਾ ਕੁਛ ਕਰ ਲਏ।
ਹੋਰ ਇਹ ਵੀ ਪੰਗਾ ਹੀ ਹੈ।
ਹੁਣ ਆਪਾਂ ਨੂੰ ਪੈਸਿਆਂ ਦਾ ਹੱਲ ਕੋਈ ਕਰਨਾ ਪਊਗਾ।
ਹੋਰ ਆਪਣਾ ਹੱਥ ਨਹੀਂ ਪੈਂਦਾ ਕਿਸੇ ਪਾਸੇ, ਹੁਣ ਕਿਵੇਂ ਕਰੀਏ?
ਉਹੀ ਤਾਂ ਹੁਣ ਮੈਂ ਸੋਚਾਂ 'ਚ ਪੈ ਰਹੀ ਹਾਂ ਵੀ ਹੁਣ ਪੈਸੇ ਕਿੱਥੋਂ ਲਿਆ ਕੇ ਦੇਈਏ।
ਜਾਂ ਫਿਰ ਐਂ ਕਰਦੇ ਹੈਗੇ, ਆਪਣੀ ਝੋਟੀ ਸੂਣ ਵਾਲੀ ਹੈਗੀ, ਝੋਟੀ ਵੇਚ ਕੇ ਉਹਨਾਂ ਦੇ ਪੈਸੇ ਦੇ ਦਿਆਂਗੇ, ਹੋਰ ਕੀ ਹੈ।
ਐਂ ਕਰਦੇ ਹਾਂ ਜੀ, ਆਪਾਂ ਝੋਟੀ ਵੇਚ ਦਿੰਦੇ ਹਾਂ। ਝੋਟੀ ਆਪਾਂ ਕੀ ਕਰਨੀ ਆ, ਕੋਈ ਨਾ ਹੋਰ ਲੈ ਲਾਂਗੇ ਝੋਟੀ ਤਾਂ। ਜਵਾਕ ਕਿਤੇ ਧਰਿਆ ਪਿਆ ਗਾ, ਜੇ ਜਵਾਕ ਨੇ ਕੁਛ ਕਰ ਲਿਆ, ਜੇ ਨਾ ਬੁਲਟ ਨੂੰ ਲੈ ਕੇ ਦਿੱਤਾ ਉਹਨੂੰ।
ਹੋਰ ਫਿਰ ਨਾਲੇ ਆਪਣੇ ਸਿਰ ਲਾਂਭਾ ਆਊਗਾ ਨਾ ਵੀ ਜੇ ਤੁਸੀਂ ਪੈਸੇ ਨਹੀਂ ਸੀ ਦਿੱਤੇ ਤਾਂ ਸਾਡੇ ਮੁੰਡੇ ਨੇ ਆਹ ਕੁਛ ਕੀਤਾ ਹੈਗਾ।
ਹਾਂ, ਕਹਿਣਗੇ ਆਹ ਕੁਛ ਕੀਤਾ, ਆਪਾਂ ਪੈਸੇ ਦੇਣੇ ਆ ਉਹਨਾਂ ਦੇ। ਆਪਾਂ ਝੋ ਝੋਟੀ ਵੇਚ ਦਿੰਦੇ ਹਾਂ ਜੀ ਬਸ।
ਹਾਂ ਹਾਂ, ਚੱਲ ਹਾਂ ਹੀ ਕਰ ਲਾਂਗੇ ਫਿਰ, ਹੋਰ ਕੀ ਹੈ।
ਹੋਰ ਝੋਟੀ ਵੇਚ ਕੇ ਆਪਾਂ ਤੇ ਬਾਈ ਨੂੰ ਮੈਂ ਆਪਾਂ ਪੈਸੇ ਫੜਾ ਆਵਾਂਗੇ।
ਹਾਂ, ਠੀਕ ਹੈ ਚੱਲ।
ਉਹ ਤਾਂ ਐਂ ਸੀ ਵੀ ਚੱਲ ਮਹੀਨੇ ਨੂੰ ਵੇਚਾਂਗੇ, ਆਪਾਂ ਹੁਣੇ ਵੇਚ ਦਿੰਦੇ ਹਾਂ ਝੋਟੀ।
ਕੋਈ ਨਹੀਂ, ਪਹਿਲਾਂ ਵੇਚਦੇ ਹਾਂ, ਦਸ ਦਿਨ ਪਹਿਲਾਂ ਵੇਚੀ ਤਾਂ ਕੀ ਹੈਗਾ।
ਹੋਰ ਐਂ ਆ, ਦੋ ਪੈਸੇ ਘੱਟ ਮਿਲ ਜਾਣਗੇ, ਮਿਲ ਜਾਣਗੇ।
ਹਾਂ।
ਲੈ ਆ ਬੱਛੀ ਧੁੱਪੇ ਹੌਂਕੀ ਜਾਂਦੀ ਆ। ਉਹ ਤੇਜੇ, ਆ ਬੱਛੀ ਬਣੀ ਵੀ ਦੇਖ ਲੈ, ਧੁੱਪੇ ਹੌਂਕੀ ਜਾਂਦੀ ਆ।
ਉਹ ਕੋਈ ਨਹੀਂ, ਫਿਰ ਰੱਸਾ ਹੀ ਪਾਉਣਾ ਹੈਗਾ ਕਿੱਲੇ ਤੇ, ਤੂੰ ਪਾ ਦੇ।
ਅੰਦਰ ਪਾ ਦੇ।
ਤੂੰ ਕਦੇ ਉਧਰ ਵਗ ਉਧਰ, ਮਾੜਾ ਮੋਟਾ ਕਰ ਲਿਆ ਕਰ ਰੋਟੀ ਜੋਗਾ।
ਉਹ ਜੇ ਮੈਂ ਕਰਨ ਵਾਲਾ ਹੁੰਦਾ ਫਿਰ ਮੈਂ ਤੈਨੂੰ ਕਹਿੰਦਾ ਕਿਉਂ? ਨਾਲੇ ਮੇਰੀ ਗੱਲ ਸੁਣ, ਪੰਜ ਹਜ਼ਾਰ ਰੁਪਇਆ ਲਿਆ ਕੇ ਦੇ ਮੈਨੂੰ।
ਕਿਉਂ, ਤੂੰ ਪੰਜ ਹਜ਼ਾਰ ਕੀ ਕਰਨਾ?
ਉਹ ਤੇਰੀ ਮਾਂ ਬਿਮਾਰ ਆ, ਉਹਨੂੰ ਲੈ ਕੇ ਜਾਣਾ ਮੈਂ, ਉਹਨੂੰ ਦਿਖਾ ਕੇ।
ਉਹਨੂੰ ਦਵਾਈ ਦਵਾਈ ਤਾਂ ਜਾਣੇ ਯਾਰ, ਹੁਣ ਲੈ ਦੇ ਲੈ ਦੇ ਦੇ ਮੈਂ ਸਾਰਿਆਂ ਨੂੰ ਪਾਉਣ ਮੈਂ ਪੈਸੇ।
ਓਏ ਠੀਕ ਨਹੀਂ ਉਹ, ਜੇ ਠੀਕ ਹੁੰਦੀ ਮੈਂ ਤੈਨੂੰ ਕਹਿੰਦਾ ਕਿਉਂ?
ਕਹਿੰਦਾ ਕਿਉਂ? ਕੋਈ ਨਹੀਂ, ਉਹ ਤੋਂ ਮੰਗ ਲੈ ਚੰਡੀਗੜ੍ਹ ਵਾਲੇ ਤੋਂ, ਉਹ ਦੇ ਦੂਗਾ। ਹਿੱਸਾ ਬਣਾ ਕੇ ਲੈ ਗਿਆ, ਪੈਸੇ ਤਾਂ ਲੈ ਹੀ ਸਕਦਾ।
ਚੰਡੀਗੜ੍ਹ ਵਾਲੇ ਤੋਂ ਮੰਗਾ ਲਾਂ ਹੈ?
ਹਾਂ,
ਚੰਡੀਗੜ੍ਹ ਵਾਲੀ, ਹੂੰ ਚੰਡੀਗੜ੍ਹ ਵਾਲੇ ਤਾਂ ਹੁਣ ਨਾ ਖਵਾ ਦੇ ਇਹਨਾਂ ਨੂੰ ਪੋਲੀਆਂ। ਕਿਵੇਂ ਕਰਦੀ ਸੀ ਉਹ ਤਾਂ ਆ ਜਾਂਦੀ ਆ ਕੁੱਤਨੀ ਜੀ ਪਾ ਕੇ ਤੇ ਗੱਲ ਨਹੀਂ ਕਰਨ ਦਿੰਦੀ ਕਿਸੇ ਨੂੰ।
ਓਏ ਮੈਂ ਜ਼ਮੀਨ ਦਾ ਮਾਲਕ ਹਾਂ ਹਜੇ ਵੀ, ਫਿਰ ਮੈਂ ਤਾਂ ਕੁੜੀ ਨਾਲ ਹੀ ਰਲ ਜਾਣਾ।
ਉਹ ਤਾਂ ਜ਼ਮੀਨ ਆਪਦੀ ਰੱਖ ਲਈ ਤੁਸੀਂ ਹਿੱਸਾ।
ਮਾਲਕਾਂ ਮਾਲਕਾਂ ਮਾਲਕਾਂ, ਭਾਈ ਅਸੀਂ ਕਾਹਦੇ ਪਿੱਛੇ ਫਿਰਦੇ ਆਂ ਫਿਰ ਜੋ ਮਾਲਕੀ ਤੁਸੀਂ ਹੋ?
ਚੱਲ
ਕੁੜੀ ਨਾਲ ਰਲ ਜਾਣਾ ਗੱਲ ਹੈ, ਦੇਖ ਲੈ।
ਹਾਂ,
ਇਹੀ ਗੱਲਾਂ ਤੇ ਰਹੋ ਫਿਰ। ਚੱਲ ਮੈਂ ਕੁੜੀ ਕੋਲ ਹੀ ਵਗ ਜਾਣਾ, ਫਿਰ ਸਾਰਾ ਕੁਝ ਕੁੜੀ ਦੇ ਨਾਲ ਹੀ ਲਵਾਉਂਗਾ ਮੈਂ। ਦੇਖ ਲਈ ਫਿਰ ਤੇਰੇ ਨਾਲ ਕੀ ਬਣਦਾ।
ਤੈਨੂੰ ਤਾਂ ਬਹਾਨੇ ਚਾਹੀਦੇ ਆ, ਪਹਿਲੇ ਭਾਲਦਾ ਸੀ ਇਹੀ ਕੁਛ ਵੀ ਕੁੜੀ ਦੇ ਨਾਂ ਕਰਾ ਦਾਂ।
ਬਹਾਨੇ ਚਾਹੀਦੇ ਨਾਲੇ ਹੋਰ ਤੇ ਮੈਂ ਚੜ ਚੜ ਕੇ ਪੈਂਦੇ ਨੇ ਦੋਨੇ ਜੀ।
ਹਾਂ,
ਦੇਖ ਪੈਸੇ ਮਾਰ ਕੀ ਮੰਗ ਲਏ, ਜਮਾ ਮੰਗਰੀ ਪੈ ਗਏ ਬਸ।
ਉਹ ਫਿਰ ਕੋਈ ਹਿਸਾਬ ਸਿਰ ਨਾਲ ਗੱਲ ਹੁੰਦੀ ਹੈਗੀ, ਲਵਾਊਗਾ ਕੁੜੀ ਨਾਲ ਇਹ।
ਫਿਰ ਅਸੀਂ ਘਰ ਦੇ ਮਾਲਕ ਨਹੀਂ
ਤੁਸੀਂ ਹੀ ਮਾਲਕ ਹੋ ਭਾਈ, ਅਸੀਂ ਤਾਂ ਉਹੀ ਫਿਰਦੇ ਆਂਗੇ, ਤੁਹਾਡੀਆਂ ਰੋਟੀਆਂ ਥੱਪਦੇ, ਤੁਹਾਡਾ ਗੋਲਪਣਾ ਕਰਦੇ।
ਨਹੀਂ ਫਿਰਦੇ ਨਾਲੇ ਹੋਰ। ਜਾਂ ਤਾਂ ਮੈਨੂੰ ਪੰਜ ਹਜ਼ਾਰ ਰੁਪਏ ਲਿਆ ਕੇ ਦੇ ਦੇ, ਤੇ ਨਹੀਂ ਫਿਰ ਮੈਂ ਸਾਰਾ ਕੁਝ ਕੁੜੀ ਦੇ ਨਾਲ ਲਵਾ ਦੂੰ, ਫਿਰ ਝਾਕੀ ਜਾਏਗਾ ਇੱਥੇ।
ਕੁੜੀ ਤਾਂ ਸਾਨੂੰ ਦੋ ਦਿਨ ਨਹੀਂ ਝੱਲ ਸਕਦੀ ਅਗਲੀ।
ਚੱਲ ਕੋਈ ਨਹੀਂ, ਕੋਈ ਨਹੀਂ,
ਹਾਂ।
ਝੱਲੀ ਨਾ ਚੱਲੇ ਆਉਣੇ, ਜਦੋਂ ਮੈਂ ਦੇਤਾ ਨਾ ਸਾਰਾ ਕੁਝ ਆਪੇ ਚੱਲੂਗੀ।
ਕੋਈ ਨਹੀਂ, ਕੋਈ ਲਿਆ ਦੂੰਗਾ, ਆਇਆ ਲਿਆ ਦੂੰਗਾ।
ਓਏ ਸ਼ਰਮ ਲਾਹੀ ਹੈ ਜੇ ਕੰਜਰਾਂ ਨੇ, ਸ਼ਰਮ ਨਹੀਂ ਲਾਹੀ ਤਾਂ। ਪੰਜ ਹਜ਼ਾਰ ਕਿਹੜਾ ਮੰਗ ਲਿਆ, ਨਾ ਕੰਮ ਦਾ ਨਾ ਕਾਰ ਦਾ ਨਾ ਕੰਮ ਕਰਨਾ ਪੂਰਾ ਵੀ। ਆਹ ਦੇਖ ਲੈ ਲੈ
ਦੇਖ ਲੈ ਕਿਵੇਂ ਬੋਲਦਾ ਸੀਗਾ ਉਹ ਕਿ ਅਸੀਂ ਦੋਨੇ ਜੀ ਬਿਮਾਰ ਆ। ਬੋਲਣ ਬਾਰੇ ਬਥੇਰਾ ਜੀਭ ਚੱਲਦੀ ਹੈ ਇਹਨਾਂ ਦੀ।
ਉਹ ਮੇਰੀ ਗੱਲ ਤਾਂ ਸੁਣ ਲਾ, ਮੈਂ ਤੈਨੂੰ ਟਾਲ ਕੇ ਲਿਆਇਆਗਾ। ਤੈਨੂੰ ਮੈਂ ਸਕੀਮ ਦੱਸੀ ਸੀ ਨਾ, ਬਸ ਹੁਣ ਉਹੀ ਕੰਮ ਹੀ ਕਰਦੇ ਆਪਾਂ।
ਕਰਨੀ ਪਊਗਾ ਜਦੋਂ ਹਟਦੇ ਹੀ ਨਹੀਂ ਹੈਗੇ। ਦੇਖ ਲੈ ਕਿਵੇਂ ਡਰਾ ਡਰਾ ਖਾਂਦੇ ਨੇ।
ਤੂੰ ਐਂ ਕਰ, ਮੈਂ ਤੈਨੂੰ ਗੋਲੀਆਂ ਲਿਆ ਕੇ ਦਿੰਦਾ ਨੀਂਦ ਵਾਲੀਆਂ, ਠੀਕ ਹੈ? ਬੁੜੀ ਨੂੰ ਤਾਂ ਨੀਂਦ ਵਾਲੀਆਂ ਗੋਲੀਆਂ ਪਾ ਤੂੰ, ਤੇ ਇਹਦੇ ਵਾਲਾ ਕੰਮ ਮੈਂ ਆਪੇ ਕਰੂੰਗਾ, ਠੀਕ ਹੈ? ਤੇ ਨਾਲੇ ਉਹ ਪੈੜ ਜੀ ਲਿਆਉਣੀ ਆ ਕਿਤੇ, ਉਹ ਸਮਾਨ ਦਾ ਪ੍ਰਨੋਟ ਜੀ।
ਛੇਤੀ ਕਰੋ, ਟਾਈਮ ਨਾ ਲਾਓ। ਬੁੜਾ ਜਿਹਾ ਐਵੇਂ ਹੀ ਲੱਗਦਾ ਤੁਹਾਨੂੰ, ਐ ਨਹੀਂ ਪਤਾ ਕੁੜੀ ਨੂੰ ਹੁਣ ਫੋਨ ਕਰਦੇ। ਦੇਖਿਆ ਸੀ ਕਿਹੜੇ ਲੋਟ ਬੋਲਦਾ ਸੀ, ਆਖੇ ਮੈਂ ਕੁੜੀ ਦੇ ਨਾਂ ਕਰਾਉਣਾ ਸਾਰਾ ਕੁਛ।
ਕੋਈ ਨਹੀਂ, ਇਹਨੂੰ ਮੈਂ ਕਰਾਉਣ ਦਿੰਦਾ ਕੁੜੀ ਦੇ ਨਾਲ ਜ਼ਮੀਨ। ਮੈਂ ਲਿਆਉਣਾ ਸਮਾਨ।
ਲਿਆਓ। ਹੁਣ ਝੁੰਗਲ ਪਾ ਕੇ ਦੇਖ ਰੱਖਿਆ, ਹੁਣ ਝੁੰਗਲ ਪਾ ਕੇ ਨਹੀਂ ਦੇਖ ਰੱਖਿਆ ਤਾਂ ਇਹਨਾਂ ਨੇ। ਬੇਬੇ ਠੀਕ ਆ ਤੂੰ?
ਹਾਂ ਪੁੱਤ, ਠੀਕ ਆ।
ਲੈ ਫੜ ਦੁੱਧ, ਆ ਲੈ ਤੇਰੀ ਦਵਾਈ।
ਤੇ ਦਵਾਈ ਤਾਂ ਪੁੱਤ ਮੈਂ ਨਾਲੇ ਲੈ ਲਈ ਸੀਗੀ।
ਇਹ ਨਾ ਬੇਬੇ ਡਾਕਟਰ ਨੇ ਹੋਰ ਗੋਲੀ ਲਾਈ ਐ, ਇਹ ਰਹਿ ਗਈ ਸੀਗੀ।
ਅੱਛਾ, ਹੋਰ ਲਾਤੀ ਹੈ, ਹੋਰ ਵਧਾਤੀ।
ਚੱਲ ਕੋਈ ਨਹੀਂ, ਦਵਾਈ ਲੈ ਕੇ ਵੀ ਬੇਬੇ ਬੰਦਾ ਠੀਕ ਰਹੇ, ਚੰਗੀ ਗੱਲ ਹੀ ਆ।
ਚੱਲ ਲੈ ਲੈਣੀ।
ਲੈ ਲਾ ਫਿਰ ਸੌਂ ਜੀ ਆਰਾਮ ਨਾਲ।
ਲੈ।
ਚੱਲ ਕਰ ਲੈ ਬੇਬੇ ਆਰਾਮ।
ਚੰਗਾ। ਲੈ ਦੱਸ, ਹੁਣ ਤਾਂ ਮੈਂ ਆਖਿਆ ਸੀ, ਮੈਂ ਕਿਹਾ ਟਾਈਮ ਨਾਲ ਸਾਰਾ ਕੁਝ ਆਪੇ ਹੀ ਬਦਲ ਜਾਂਦਾ ਹੁੰਦਾ, ਇਹ ਵੀ ਆਪੇ ਬਦਲ ਜਾਣਗੇ ਜਵਾਕ ਵੀ। ਤੇ ਲੈ ਆਪੇ ਨਾ ਮੈਂ ਦਵਾਈ ਮੰਗੀ ਨਾ ਪਾਣੀ, ਨਾਲੇ ਦਵਾਈ ਦੇ ਗਈ ਹੈ ਆਪੇ। ਐਵੇਂ ਉਹਦੇ ਤਾਂ ਆਦਤ ਹੀ ਆ, ਊਂ ਹੀ ਬੁੜਬੁੜ ਕਰੀ ਜਾਂਦਾ ਰਹਿੰਦਾ ਜਵਾਕਾਂ ਨੂੰ। ਨਾਲੇ ਮੈਂ ਕਿਹਾ ਵੀ ਸਭ ਕੁਝ ਠੀਕ ਹੋ ਜਾਊਗਾ, ਐਵੇਂ ਨਾ ਕਰੀ ਜਾਇਆ ਕਰ, ਬੋਲੀ ਜਾਂਦਾ ਰਹਿੰਦਾ, ਬੋਲੀ ਜਾਂਦਾ ਰਹਿੰਦਾ। ਇਹ ਚੱਲ ਕੋਈ ਨਹੀਂ ਮੈਂ ਤਾਂ।
ਨਹੀਂ ਕਰ, ਕਾਗਜ਼ ਲੈ ਚੱਕ ਕੇ ਲਵਾਉਂਦਾ ਇਹ ਕੁੜੀ ਦੇ ਨਾਲ ਜ਼ਮੀਨ ਲਵਾਤੀ। ਆ ਜਾ ਆ ਜਾ।
ਲੈ ਵੀ ਜਸਵਿੰਦਰ ਕੁਰੇ, ਬਣ ਗਏ ਨਾ ਆਪਾਂ ਦਸ ਕਿੱਲਿਆਂ ਦੇ ਮਾਲਕ।
ਜਮਾਂ।
ਸਾਰੇ ਪਿੰਡ 'ਚ ਇਹੀ ਖਬਰ ਉੱਡੀ ਪਈ ਐ ਵੀ ਤੇਜੇ ਦੇ ਪਿਓ ਨੇ ਦਸੇ ਦੇ ਦਸੇ ਕਿੱਲੇ ਭਾਈ ਤੇਜੇ ਦੇ ਨਾਂ ਕਰਾਤੇ। ਆਖੇ ਛੋਟਾ ਤਾਂ ਨੌਕਰੀ ਤੇ ਲੱਗੇ ਆ, ਉਹਨੂੰ ਕੀ ਲੋੜ ਐ? ਹੈਂ, ਗੱਲ ਬਣ ਗਈ ਨਾ ਜਮਾ।
ਦੇਖ ਲਓ ਜੀ, ਉਦੋਂ ਤਾਂ ਉਹ ਛੋਟਾ ਜਿਹਾ ਵੀ ਕਹੇ ਅਕੇ ਜੀ ਮੈਂ ਆਪਦੇ ਹਿੱਸੇ ਦੀ ਜ਼ਮੀਨ ਕਿਸੇ ਨੂੰ ਹੋਰ ਦੇਊਂਗਾ ਠੇਕੇ ਤੇ।
ਹੂੰ।
ਆ ਦੇ ਲਾ ਹੁਣ ਤੂੰ ਜ਼ਮੀਨ ਠੇਕੇ ਤੇ। ਉਹ ਵੀ ਆ ਗਈ ਹੁਣ ਤਾਂ ਜ਼ਮੀਨ ਵੰਡਾਉਣ।
ਓਏ ਇਹਨੂੰ ਵੀ ਹੋਊਗਾ ਵੀ ਬੁੜਾ ਮਰ ਗਿਆ, ਪਤਾ ਨਹੀਂ ਜ਼ਮੀਨ ਮੇਰੇ ਨਾਲ ਚੜ ਗਈ ਹੋਣੀ ਐ।
ਹੂੰ।
ਹੈਂ, ਆ ਗਈ ਆ ਗਈ, ਤੈਨੂੰ ਵੀ ਲੱਗ ਗਿਆ ਹੋਊਗਾ ਪਤਾ ਹੈ ਨਾ ਵੀ ਜਦੋਂ ਬੁੜਾ ਮਰ ਗਿਆ ਵੀ ਜ਼ਮੀਨ ਤਿੰਨ ਥਾਂ ਵੰਡੀ ਗਈ ਹੋਣੀ ਐ।
ਸਾਰੇ ਇਸੇ ਝਾਕ ਤੇ ਸੀ ਜੀ, ਦੇਖ ਲਓ ਹਲੇ ਮਹੀਨਾ ਵੀ ਨਹੀਂ ਹੋਇਆ ਬਾਪੂ ਨੂੰ।
<laughs> ਹੋਰ ਭੁੱਲ ਜਾ, ਛੋਟਾ ਵੀ ਕਹਿੰਦਾ ਸੀ ਇੱਥੇ ਆ ਕੇ ਨਾਲ ਉਹਦੇ ਘਰਾਂ ਵਾਲੀ ਆਕੇ ਮੈਂ ਚੰਡੀਗੜ੍ਹ ਦੀ ਪੜ੍ਹੀ ਲਿਖੀ ਹੈਗੀ, ਆਕੇ ਅਸੀਂ ਤਾਂ ਜੀ ਜ਼ਮੀਨ ਵੰਡਾ ਕੇ ਲੈ ਕੇ ਜਾਵਾਂਗੇ, ਠੇਕੇ ਤੇ ਅੱਡ ਦੇਵਾਂਗੇ, ਦੇ ਲਓ ਠੇਕੇ ਤੇ, ਸਾਲੇ ਛੋਟੇ ਬਣਾ ਲੂੰਗਾ, ਧਰਿਓ ਬਾਣ ਤੇ ਪੈਰ।
ਹੂੰ।
ਐਂ ਕਰ ਜਸਵਿੰਦਰ, ਲਿਆ ਕਾਗਜ਼ ਚੱਕ ਕੇ, ਇਹਨੂੰ ਵੀ ਯਕੀਨ ਕਰਵਾ ਹੀ ਦਈਏ।
ਮੈਂ ਹੁਣੇ ਲਿਆਉਣੀ ਆ ਜੀ, ਯਕੀਨ ਕਿਵੇਂ ਨਹੀਂ ਆਊ।
ਲਿਆ ਲਿਆ ਲਿਆ। ਹਾਂ, ਆ ਗਈ ਮੂੰਹ ਚੱਕ ਕੇ ਇੱਥੇ। ਓਏ ਐ ਨਹੀਂ ਜੱਟ ਜ਼ਮੀਨ ਦਿੰਦਾ ਹੈ, ਤੁਸੀਂ ਸਮਝ ਕੇ ਰੱਖਿਆ ਗਿਆ ਮੈਨੂੰ ਵੀ ਅਕੇ ਅਸੀਂ ਤਾਂ ਜੀ ਪੜ੍ਹੇ ਲਿਖੇ ਆਂਗੇ, ਅਸੀਂ ਆਏ ਆਂਗੇ, ਹੈ ਮੂਰਖ ਸਮਝ ਰੱਖਿਆ। ਆਹ ਦੇਖ ਬੁੜੇ ਦੇ ਗੂਠੇ, ਆਹ ਪਿਆ ਗੂਠਾ, ਆਹ ਪਿਆ ਗੂਠਾ, ਆਹ ਪਿਆ, ਆਹ ਦੇਖ ਕੱਲਾ ਕੱਲਾ ਦੇਖ ਲੈ ਐ ਅੱਖਾਂ ਨਾਲ, ਆਹ ਪਏ ਨੇ ਗੂਠੇ ਲੱਗੇ। ਭਾਲਦੀ ਆ ਜ਼ਮੀਨ। ਧਰ ਜਸਵਿੰਦਰ ਕੋਰੇ ਕਾਗਜ਼।
ਇਹ ਕਿੱਥੋਂ ਆਪਣੇ ਹੱਥ ਲੱਗਣ ਦਿੰਦੇ ਸੀ ਜੀ, ਉਹ ਤਾਂ ਚੱਲ ਬਾਪੂ ਜੀ ਨੇ ਸੋਚ ਲਿਆ ਵੀ ਭਾਈ ਮੈਨੂੰ ਸਾਂਭਦੇ ਨੇ ਇਹ।
ਹਾਂ <laughs> ਹਾਂ, ਉਹ ਗੁਣ ਮੰਨਦਾ ਬੰਦਾ ਹੈ।
ਕੋਈ ਨਾ ਬਾਈ, ਧੰਨਵਾਦ ਤੁਹਾਡਾ।
ਮੈਂ ਮੈਨੂੰ ਪਤਾ ਹੀ ਆ ਬਾਪੂ ਵਾਲੀ ਜ਼ਮੀਨ ਤੁਹਾਡੇ ਨਾਲ ਕਿਵੇਂ ਚੜ੍ਹ ਗਈ, ਤੇ ਮੈਂ ਤਾਂ ਬਾਈ ਜਿਹੜੇ ਤੁਹਾਡੇ ਨਾਲ ਪੰਜਾਹ ਹਜ਼ਾਰ ਤੁਸੀਂ ਐਕਸੀਡੈਂਟ ਵੇਲੇ ਦਿੱਤਾ ਸੀ, ਉਹ ਪੰਜਾਹ ਹਜ਼ਾਰ ਦੇਣਾ ਹੀ ਆਪਦਾ ਬੋਝ ਹਲਕਾ ਕਰਨਾ ਹੀ ਆ ਬਾਈ। ਨਾਲੇ ਇੱਕ ਗੱਲ ਹੋਰ ਬਾਈ, ਹੁਣ ਤੁਹਾਨੂੰ ਬੀਬੀ ਨੂੰ ਵੀ ਸਾਂਭਣ ਦੀ ਲੋੜ ਨਹੀਂ, ਤੁਸੀਂ ਬਹੁਤ ਸਾਂਭ ਲਿਆ ਬੀਬੀ ਨੂੰ, ਤੇ ਬੀਬੀ ਨੂੰ ਵੀ ਮੈਂ ਆਪਣੇ ਨਾਲ ਲੈ ਕੇ ਚੱਲੀ ਹਾਂ, ਬੀਬੀ ਨੂੰ ਮੈਂ ਆਪਣੇ ਨਾਲ ਹੀ ਲੈ ਕੇ ਜਾਊਂਗੀ। ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ।